live ਤਸਵੀਰਾਂ ਦੇਖ ਰਹੇ ਹੋ ਤੁਸੀਂ, ਤੁਹਾਨੂੰ ਦਿਖਾਉਂਦੇ ਆ ਪੂਰੀ ਰਿਪੋਰਟ ਵੀ ਪਾਣੀ ਹੈ ਜਿਹੜਾ ਪਿੰਡ ਤੱਕ ਪਹੁੰਚ ਗਿਆ। ਕਿਸਾਨਾਂ ਦਾ ਲੱਖਾਂ ਦਾ ਨੁਕਸਾਨ ਹੈ ਜਿਹੜਾ ਹੋ ਚੁੱਕਿਆ। ਦੁਬਾਰੇ ਫੇਰ ਪਿਛਲੇ ਸਾਲ ਵੀ ਟੁੱਟੀ ਸੀ, ਇਸ ਵਾਰ ਫੇਰ ਟੁੱਟ ਗਈ। ਤੁਹਾਨੂੰ ਪੂਰਾ ਦਿਖਾਉਂਦੇ ਆ ਗੱਲਬਾਤ ਵੀ ਗੱਲਬਾਤ ਵੀ ਕਰਦੇ ਆ ਕਿਸਾਨਾਂ ਨਾਲ। ਤੇ ਆਹ ਮਿੱਟੀ ਦੇਖ ਸਕਦੇ ਹੋ, ਬੋਰੀਆਂ ਭਰ ਲਈ ਮਿੱਟੀ ਫੇਰ ਆ ਚੁੱਕੀ ਹੈ। ਜਿਹੜਾ ਪਿੰਡ ਚੱਠੇ ਤੇ ਖਡਿਆਲ ਪਿੰਡ ਹੈ ਜਿਹੜਾ ਇਕੱਠੇ ਹੋਣੇ ਸ਼ੁਰੂ ਹੋ ਗਏ। ਪਰ live ਤਸਵੀਰਾਂ ਤੁਸੀਂ ਵੇਖ ਰਹੇ ਹੋ KHOJ Khabar ਦੇ ਉੱਤੇ ਵੀ ਨਹਿਰ ਹੈ ਜਿਹੜੀ ਇੱਥੇ ਦੇਖ ਸਕਦੇ ਹੋ ਵੀ ਟੁੱਟ ਚੁੱਕੀ ਹੈ ਦੁਬਾਰੇ ਫੇਰ। ਫਰਕ ਕਿੰਨਾ ਕੁ ਹੈ? ਪਹਿਲਾਂ ਉਹ ਸਾਹਮਣੇ ਟੁੱਟੀ ਸੀ, ਤੁਹਾਨੂੰ ਦਿਖਾ ਦਿੰਦੇ ਹਾਂ ਪਿਛਲੇ ਸਾਲ ਬਿਲਕੁਲ ਉਹ ਸਾਹਮਣੇ ਜਿੱਥੇ ਕੱਚਾ ਦਿੰਦਾ, ਇਹ ਆ ਇੱਥੋਂ ਟੁੱਟੀ ਸੀ। ਹੁਣ ਪੰਜਾਹ ਕੁ ਫੁੱਟ ਦਾ ਫਰਕ ਹੈ, ਪਾੜ ਲਗਭਗ ਉਹਦੇ ਲਵੀ ਪਹੁੰਚ ਜੂਗਾ ਜੇਕਰ ਪਾਣੀ ਨਾ ਘਟਿਆ। ਘਟ ਰਿਹਾ ਪਾਣੀ ਬਾਈ ਜੀ?
ਪਾਣੀ ਕਹਿ ਰਹੇ ਨੇ ਜੀ, ਪਰ ਹਲੇ ਤੱਕ ਤਾਂ ਕੋਈ ਘਟਿਆ ਨਹੀਂ।
ਘਟਿਆ ਨਹੀਂ ਜੀ, ਘਟਿਆ ਨਹੀਂ ਹੈਗਾ ਕਹਿੰਦੇ ਬਾਈ ਕਹਿੰਦੇ। ਦੇਖ ਸਕਦੇ ਹੋ ਵੀ ਝੋਨਾ ਜਿਹੜਾ ਲਗਭਗ ਅੱਸੀ ਪਰਸੈਂਟ ਲੱਗ ਚੁੱਕਿਆ ਸੀ, ਅੱਸੀ ਪਰਸੈਂਟ ਕਿਸਾਨ ਕਹਿੰਦੇ ਨੇ ਵੀ ਲੱਗ ਚੁੱਕਿਆ ਸੀ।
ਲੱਗ ਚੁੱਕਿਆ ਸੀ ਜੀ,
ਮੱਕੀ ਖੜੀ ਹੈ ਪੱਕੀ, ਦਸ ਕਿੱਲੇ ਮੱਕੀ ਦੇ ਨੌ ਦਸ ਕਿੱਲੇ ਨੇ ਖਤਮੇ ਨੇ, ਯਾਨੀ ਕਿ ਚਾਰ ਪਾਉਣ ਦੀ ਤਿਆਰੀ ਸੀ, ਕਿਉਂਕਿ ਪਾਣੀ ਇਹ ਬਹੁਤ ਜ਼ਿਆਦਾ ਵਹਾਅ ਹੈ। ਪਾਣੀ ਜੇ ਕਹਦੀਏ ਵੀ ਪਿੰਡ ਤੱਕ ਪਾਣੀ ਲਗਭਗ ਮੇਰੇ ਹਿਸਾਬ 'ਚ ਪਹੁੰਚ ਜੂਗਾ। ਕਿਉਂ
ਪਹੁੰਚ ਚੁੱਕਿਆ ਜੀ, ਬਸ ਨੇੜੇ ਹੀ ਹੈ ਜੀ, ਨਾਲਾ ਕ੍ਰੋਸ ਕਰ ਗਿਆ।
ਤੇ ਮਹਿਕਮੇ ਨਾਲ ਗੱਲਬਾਤ ਹੋਈ ਹੈ ਕੋਈ?
ਮਹਿਕਮੇ ਨਾਲ ਹੋਈ ਹੈ ਜੀ ਹਜੇ ਤੱਕ, ਪਰ ਕੋਈ ਬੰਦਾ ਆਇਆ ਨਹੀਂ। ਦੇਖ ਲਓ, ਤਕਰੀਬਨ ਅੱਠ ਵਜੇ ਦਾ ਟਾਈਮ ਹੋ ਗਿਆ।
ਅੱਠ ਵੱਜ ਗਏ।
ਹਾਂ, ਤਿੰਨ ਚਾਰ ਵਜੇ ਦੀ ਇਹ ਟੁੱਟੀ ਹੋਈ ਹੈ ਜੀ,
ਜੇ ਕਹਿ ਦਈਏ ਕੈ ਘੰਟੇ ਹੋ ਗਏ? ਚਾਰ ਹੋ ਗਏ, ਚਾਰ ਘੰਟਿਆਂ 'ਚ ਪਾਣੀ ਇਹ ਬਹੁਤ ਵਗ ਗਿਆ ਹਨਾ।
ਚਾਰ ਘੰਟੇ ਹੋ ਗਏ ਜੀ।
ਜੇ ਕਹੀਏ ਨੁਕਸਾਨ ਹੈ ਜਿਹੜਾ, ਕੋਠੇ ਦੇਖ ਸਕਦੇ ਹੋ ਵੀ ਵਿੱਚ ਸਾਰਾ ਸਮ ਪੌਦਾ, ਇਸ ਤੋਂ ਬਾਅਦ ਪਨੀਰੀਆਂ ਕਿੱਥੋਂ ਮਿਲਣਗੀਆਂ ਜੇ ਆਪਾਂ ਹਿਸਾਬ ਲਾਈਏ। ਪਾਣੀ ਦਾ ਵਹਾਅ ਵੀ ਹੈ ਜਿਹੜਾ ਬਹੁਤ ਤੇਜ਼ ਹੈ। ਟਾਹਲੀ ਵੀ ਬਚਦੀ ਨਹੀਂ ਹੈਗੀ ਇਹ, ਟਾਹਲੀ ਨੂੰ ਤਾਂ ਛੱਡੋ, ਬਾਕੀ ਨੁਕਸਾਨ ਇਹ ਬਹੁਤ ਜ਼ਿਆਦਾ ਹੈ ਜਿਹੜਾ। ਤੇ ਹੁਣ ਪਨੀਰੀ ਦੁਬਾਰੇ ਲਾਉਣਗੇ ਲਗਭਗ ਬਾਈ ਕਹਿੰਦਾ ਵੀ ਸਾਰੀ ਲੱਗ ਚੁੱਕਾ ਸੀ ਝੋਨਾ ਸਾਰੇ ਏਰੀਏ 'ਚ, ਕਿਉਂ ਲਵੇ ਨਹਿਰ ਕਰਕੇ ਹੋ ਰਹੇ ਤਕੜੇ ਵਾਹਣ ਨੇ, ਪਹਿਲਾਂ ਗੇਤੀ ਲੱਗ ਜਾਂਦੀ ਆ ਉਰੇ।
ਸਾਡੇ ਤਾਂ ਪੰਜ ਛੇ ਤਰੀਕ ਦਾ ਝੋਨਾ ਲੱਗਣ ਲੱਗਿਆ, ਪੰਜ ਛੇ ਤਰੀਕ ਤੋਂ ਸ਼ੁਰੂ ਹੋਇਆ ਹੋਇਆ ਝੋਨਾ ਲੱਗਣ।
ਹਾਂਜੀ, ਪੰਜ ਤਰੀਕ ਤੋਂ ਸ਼ੁਰੂ ਹੋਇਆ ਬਾਈ ਕਹਿੰਦਾ, ਫਿਰ ਇਹ 'ਚ ਤਾਂ ਲਗਭਗ ਲੱਗੇ ਚੁੱਕੇ ਸੀ।
ਇਹਦਾ ਫਾਈਨਲ ਹੀ ਹੈ ਜੀ। ਆਹ ਏਰੀਆ ਤਾਂ ਸਾਰਾ ਜਿੰਨਾ ਪਾਣੀ ਹੇਠ ਹੈ ਇਹ ਸਾਰਾ ਲੱਗ ਚੁੱਕਿਆ। ਇਹਦਾ ਕੀ ਹੈ, ਇੱਕ ਲਾ ਲਓ ਵੀ ਪੰਜ ਸੱਤ ਕਿੱਲੇ ਰਹਿੰਦੇ ਹੁਣ।
ਹੁਣ ਫਿਰ ਪਨੀਰੀਆਂ ਮਿਲ ਜਾਣਗੀਆਂ?
ਪਨੀਰੀਆਂ ਦੇਖੋ ਜੀ ਕੀ ਹੈ, ਆਹ ਮੇਰੀ ਹੈ ਮੱਕੀ ਵਾਲੇ ਦੀ, ਇਹਦੀ ਪਨੀਰੀ ਵੀ ਇਹ ਵੀ ਡੁੱਬੀ ਪਈ ਹੈ।
ਡੁੱਬੀ ਪਈ ਹੈ,
ਹਾਂਜੀ, ਹੁਣ ਮੁਸ਼ਕਲ ਹੈ ਜੀ ਇੰਨੀ ਛੇਤੀ ਜੇ ਮਿਲੂਗੀ ਵੀ ਤਾਂ ਰੇਟ 'ਚ ਬਹੁਤ ਜ਼ਿਆਦਾ ਮਹਿੰਗੀ ਮਿਲੂਗੀ।
ਮਹਿੰਗੀ ਮਿਲੂ। ਪਹਿਲਾਂ ਅੱਠ ਸੱਤ ਅੱਠ ਹਜ਼ਾਰ ਪਹਿਲਾਂ ਖਰਚਾ ਹੋ ਗਿਆ, ਇਦੋਂ ਪਹਿਲਾਂ ਨੁਕਸਾਨ ਹੀ ਹੋ ਗਿਆ ਤਾਂ।
ਹਾਂ, ਪਹਿਲਾਂ ਹੋਇਆ ਹੋਇਆ। ਹਾਂਜੀ ਹਾਂ।
ਠੀਕ।
ਉਦੋਂ ਕੈਮਰੇ ਨਹੀਂ ਤੇ, ਉਦੋਂ ਕੈਮਰੇ ਨਹੀਂ ਤੇ, ਉਦੋਂ ਕੈਮਰੇ ਨਹੀਂ ਤੇ, ਉਦੋਂ ਕਈਆਂ ਚੱਕਦੇ ਤੇ, ਹੁਣ ਕੈ- ਕੈਮਰੇ ਹੁਣ ਕੈਮਰੇ ਚੱਕਦੇ ਨੇ।
ਹੁਣ ਤਾਂ ਮੋਬਾਈਲਾਂ ਨੇ ਉਹ ਕਰਤੇ, ਮੋਬਾਈਲਾਂ ਨੇ ਮਾਰਤੇ। ਹੂੰ।
ਹੁਣ ਇਹਨਾਂ ਨੇ ਤਾਂ ਚਲੋ ਬਾਈ ਹੋਰਾਂ ਨੇ ਤਾਂ ਕਵਰੇਜ ਕਰਨੀ ਹੈ, ਹਨਾ।
ਜੇ ਕਹਿ ਦਈਏ ਜੀ ਵੱਡਾ ਨੁਕਸਾਨ ਹੈ ਜਿਹੜਾ ਖੇਤਾਂ ਵੱਲ ਨੂੰ ਪਾਣੀ, ਜੇ ਕਹਿ ਦਈਏ ਪਿੰਡ ਵੱਲ ਨੂੰ, ਇੱਧਰ ਖਡਿਆਲ ਪਿੰਡ ਹੈ, ਉਧਰ ਨੂੰ ਜਾ ਰਿਹਾ ਪਾਣੀ। ਦੇਖ ਸਕਦੇ ਹੋ ਤਸਵੀਰਾਂ।
ਇਹਦਾ ਚੌਦਾਂ ਤੋਂ ਲੈ ਕੇ ਕਹਿੰਦੇ ਨੇ ਜੀ, ਜਦੋਂ ਵੀ ਪਹਿਲਾਂ ਵੀ ਤਕਰੀਬਨ ਛੇ ਕੁ ਮਹੀਨਿਆਂ ਚ ਕਣਕ ਇਹਦਾ ਆਪਣਾ ਨਹਿਰ ਦਾ ਸ਼ੁਰੂ ਹੋ ਜੂ ਕੰਮ।
ਕਦੋਂ ਦੇ ਕਹਿ ਰਹੇ ਨੇ?
ਦੋ ਹਜ਼ਾਰ ਚੌਦਾਂ ਦੀ ਜੀ।
ਅੱਛਾ, ਗਿਆਰਾਂ ਸਾਲ ਹੋ ਗਏ ਬਣਦੀ ਨੂੰ।
ਗਿਆਰਾਂ ਸਾਲ ਹੋ ਗਏ, ਕਹਿੰਦੇ ਨੇ ਵੀ ਇਹ ਐਤਕੀ ਵੀ ਤਿਆਰ ਹੋ ਜੂ ਬਣਨੀ।
ਹਾਂ।
ਉਦੋਂ ਦੀ ਇਹਦੀ ਖਾ- ਹਾਲਤ ਇਹੀ ਹੈ ਖਸਤਾ, ਇੱਥੋਂ ਲੈ ਕੇ ਤੁਸੀਂ ਅਹ, ਜਮੰਦਿਆਂ ਤੱਕ ਵਗ ਜਾਓ, ਗੱਟੇ ਲਾ ਲਾ ਕੇ, ਜਗਾੜ ਲਾ ਲਾ ਕੇ ਇਹ ਰੋਕੀ ਹੋਈ ਹੈ ਜਿਹੜਾ ਪਾਣੀ ਅੱਗੇ ਲੈ ਕੇ ਜਾਂਦੇ ਨੇ।
ਦੇਖ ਸਕਦੇ ਹੋ ਬਾਈ, ਦੋ ਹਜ਼ਾਰ ਚੌਦਾਂ ਚੋਂ ਕਹਿੰਦਾ ਬਾਈ, ਕਹਿੰਦਾ ਕਹਿ ਰਹੇ ਨੇ ਵੀ ਨਵੀਂ ਬਣਨੀ ਹੈ, ਗਿਆਰਾਂ ਸਾਲ ਹੋ ਗਏ ਨਵੀਂ, ਕਈ ਨਵੀਂ ਹੀ ਕਹਿ ਦਿੰਦੇ ਨੇ ਇਸ ਸਾਲ ਵੀ ਨਵੀਂ ਬਣੂ। ਐਤਕੀ ਫੇਰ ਕਹਿ ਕੇ ਜਾਣਗੇ, ਪਿਛਲੇ ਸਾਲ ਵੀ ਇੱਕ ਰਿਕਾਰਡ ਹੈ ਆਪਣੇ ਲਵੇ, ਕਹਿ ਕੇ ਗਏ ਨੇ ਵੀ ਨਵੀਂ ਬਣਨੀ ਹੈ, ਵੀ ਆਉਂਦੇ ਸਾਲ ਨੂੰ ਬਣ ਜੂ।
ਹਾਂਜੀ ਹਾਂ,
ਵੀਡੀਓ 'ਚ ਇਹੀ ਕਿਹਾ ਸੀ ਸ਼ਾਇਦ।
ਬਿਲਕੁਲ, ਹਾਂਜੀ ਹਾਂ, ਇਹੀ ਕਿਹਾ।
ਤੇ ਹੁਣ ਦੇਖ ਲਓ ਵੀ ਆਹ ਫੇਰ ਲੰਘ ਗਿਆ। ਚੌਦਾਂ ਗਿਆਰਾਂ ਸਾਲ ਹੋ ਗਏ ਕਹਿੰਦੇ ਨੂੰ ਨਵੀਂ ਬਣੂ ਬਣੂ, ਪਰ ਹਜੇ ਤੱਕ ਗੱਲਾਂ ਤੇ ਉਹਨਾਂ ਦੇ ਬੂਰ ਨਹੀਂ ਪਿਆ। ਕਹਦੀਏ ਵੀ ਗਪੌੜੇ ਹੀ ਕਹਿ ਸਕਦੇ ਆ ਵੀ ਮਾਰ ਕੇ ਜਾਂਦੇ ਨੇ।